ਤਾਂ ਕਾਂਗੜਾ ਦੇ ਪਿੰਡ ਮੰਡ ਭੋਗਰਵਾਂ ਪਹੁੰਚਿਆ news18। ਬਿਆਸ ਦੇ ਵਹਾਅ ਕਰਕੇ ਦਰਅਸਲ ਇਹ ਘਰ ਰੁੜ ਗਿਆ, ਜੋ ਕਿ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ। ਤਸਵੀਰਾਂ ਵੀ ਤੁਹਾਨੂੰ ਨਾਲ ਹੀ ਵਿਖਾ ਰਹੇ ਹਾਂ। ਤਿੰਨ ਮੰਜ਼ਿਲਾ ਘਰ ਦਾ ਵੱਡਾ ਹਿੱਸਾ ਕਿਵੇਂ ਰੁੜ ਜਾਂਦਾ ਹੈ। ਤਾਂ ਕਾਂਗੜਾ ਦੇ ਪਿੰਡ ਮੰਡ ਭੋਗਰਵਾਂ news18 ਦੀ ਟੀਮ ਪਹੁੰਚੀ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਬਿਆਸ ਦੇ ਵਹਾਅ ਕਰਕੇ ਜੋ ਕਿ ਘਰ ਰੁੜ ਗਿਆ ਸੀਗਾ। ਘਰ ਰੁੜਨ ਵੇਲੇ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾਈਆਂ ਤੇ ਉੱਥੇ ਹੀ ਗਰਾਊਂਡ ਜ਼ੀਰੋ ਤੇ news18 Punjab ਦੀ ਟੀਮ ਪਹੁੰਚੀ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਇਸ ਦੌਰਾਨ ਬਚਾ ਰਿਹਾ ਹੈ। ਤਿੰਨ ਮੰਜ਼ਿਲਾ ਘਰ ਦਾ ਵੱਡਾ ਹਿੱਸਾ ਕਿਵੇਂ ਪਾਣੀ ਦੇ ਵਿੱਚ ਰੁੜ ਜਾਂਦਾ ਹੈ, ਪੂਰੀਆਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਤੇ ਨਾਲ ਹੀ ਅੱਜ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ, ਜਿਸ ਜਗ੍ਹਾ ਤੇ news18 ਦੀ ਟੀਮ ਪਹੁੰਚੀ ਹੈ, ਕਿਸ ਤਰੀਕੇ ਦੇ ਉੱਥੇ ਹਾਲਾਤ ਨੇ, ਇਹ ਜਾਣਨ ਦੀ news18 ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਦਰਅਸਲ ਪੂਰੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਜਦੋਂ ਕਿ ਤਿੰਨ ਮੰਜ਼ਿਲਾ ਘਰ ਦਾ ਵੱਡਾ ਹਿੱਸਾ ਅਚਾਨਕ ਢਹਿ ਢੇਰੀ ਹੋ ਜਾਂਦਾ ਹੈ, ਕਿਵੇਂ ਪਾਣੀ ਦੇ ਵਹਾਅ ਦੇ ਵਿੱਚ ਰੁੜ ਜਾਂਦਾ ਹੈ। ਉਸ ਵੇਲੇ ਦੀਆਂ ਤਸਵੀਰਾਂ ਜੋ ਕੈਮਰੇ ਦੇ ਵਿੱਚ ਕੈਦ ਹੋਈਆਂ, ਤੁਹਾਨੂੰ ਵੀ ਤਸਵੀਰਾਂ ਵਿਖਾ ਰਹੇ ਹਾਂ ਤੇ ਅੱਜ ਦੀਆਂ ਤਾਜ਼ੀਆਂ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਤਿੰਨ ਮੰਜ਼ਿਲਾ ਘਰ ਦਾ ਵੱਡਾ ਹਿੱਸਾ ਅਚਾਨਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਿਆ ਸੀ। ਦਰਅਸਲ ਕਾਂਗੜਾ ਦੇ ਪਿੰਡ ਮੰਡ ਭੋਗਰਵਾਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਮਕਾਨ ਦੇ ਢਹਿ ਢੇਰੀ ਹੋਣ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਸਨ। ਤਾਂ ਉਸ ਤੋਂ ਬਾਅਦ 'ਚ ਕਿਸ ਤਰੀਕੇ ਦੇ ਮੌਕੇ ਦੇ ਹਾਲਾਤ ਨੇ, news18 ਦੀ ਟੀਮ ਉਸ ਜਗ੍ਹਾ ਤੇ ਪਹੁੰਚੀ ਹੈ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਕਿ ਇਸ ਦੌਰਾਨ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਿੰਨ ਮੰਜ਼ਿਲਾ ਘਰ ਦੇ ਵਿੱਚ ਉਸ ਵੇਲੇ ਕੋਈ ਵੀ ਮੌਜੂਦ ਨਹੀਂ ਸੀ, ਇਸ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤੇ ਭਾਰੀ ਤਬਾਹੀ ਜਿਸ ਤਰੀਕੇ ਦੇ ਨਾਲ ਭਾਰੀ ਮੀਂਹ ਦੇ ਚੱਲਦਿਆਂ ਹੋ ਰਹੀ ਹੈ, ਨਦੀਆਂ ਨਾਲਿਆਂ ਦੇ ਉਫਾਨ ਤੇ ਚੱਲਦਿਆਂ ਹੋ ਰਹੀ ਹੈ, ਵੱਖ-ਵੱਖ ਜਗ੍ਹਾਵਾਂ ਤੋਂ ਜਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਤੇ ਇਸ ਦੇ ਵਿਚਾਲੇ ਕਾਂਗੜਾ ਦੇ ਪਿੰਡ ਮੰਡ ਭੋਗਰਵਾਂ ਦੀਆਂ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਕੱਲ੍ਹ ਦੀਆਂ ਵੀ ਤਸਵੀਰਾਂ ਵਿਖਾ ਰਹੇ ਜਦੋਂ ਕਿ ਤਿੰਨ ਮੰਜ਼ਿਲਾ ਮਕਾਨ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਹੋ ਜਾਂਦਾ ਹੈ, ਢਹਿ ਢੇਰੀ ਹੋ ਜਾਂਦਾ ਹੈ, ਪਾਣੀ ਦੇ ਵਹਾਅ ਦੇ ਵਿੱਚ ਰੁੜ ਜਾਂਦਾ ਹੈ। ਤਾਂ ਉਸ ਤੋਂ ਬਾਅਦ news18 ਦੀ ਟੀਮ ਮੌਕੇ ਤੇ ਪਹੁੰਚੀ, ਕਿਸ ਤਰੀਕੇ ਦੇ ਉੱਥੇ ਹਾਲਾਤ ਬਣੇ ਨੇ ਉਹ ਵੀ ਤੁਹਾਨੂੰ ਅਸੀਂ ਤਾਜ਼ੀਆਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਕਾਂਗੜਾ ਦੇ ਪਿੰਡ ਮੰਡ ਭੋਗਰਵਾਂ ਦੀਆਂ ਤਸਵੀਰਾਂ ਨੇ। ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਦਰਅਸਲ ਬਿਆਸ ਦੇ ਵਹਾਅ ਕਰਕੇ ਇਹ ਘਰ ਅਚਾਨਕ ਰੁੜ ਜਾਂਦਾ ਹੈ। ਬਿਲਕੁਲ ਬਿਆਸ ਦਰਿਆ ਦੇ ਕੰਢੇ ਤੇ ਇਹ ਘਰ ਬਣਿਆ ਹੋਇਆ ਸੀਗਾ ਤਿੰਨ ਮੰਜ਼ਿਲਾ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਢਹਿ ਢੇਰੀ ਹੋ ਜਾਂਦਾ ਹੈ, ਕਿਉਂਕਿ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਜਿਸ ਤਰੀਕੇ ਦੇ ਨਾਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਕਈ ਪਿੰਡਾਂ ਦੇ ਵਿੱਚ ਮਾਰ ਕਰ ਰਿਹਾ, ਕਈ ਪਿੰਡ ਜੋ ਕਿ ਪੰਜਾਬ ਦੇ ਵਿੱਚ ਹੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਤਾਂ ਇਸ ਦੇ ਵਿਚਾਲੇ ਕਾਂਗੜਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਬਿਆਸ ਦਰਿਆ ਦੇ ਕੰਢੇ ਜੋ ਕਿ ਤਿੰਨ ਮੰਜ਼ਿਲਾ ਮਕਾਨ ਬਣਿਆ ਹੋਇਆ ਸੀ, ਅੱਖ ਝਪਕਦਿਆਂ ਹੀ ਵੇਖਦਿਆਂ ਵੇਖਦਿਆਂ ਕਿਵੇਂ ਪੂਰਾ ਮਕਾਨ ਢਹਿ ਢੇਰੀ ਹੁੰਦਾ ਹੈ ਤੇ ਉਸ ਦੇ ਬਾਅਦ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ ਹੈ। ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਤੇ ਉਸ ਤੋਂ ਬਾਅਦ ਚ news18 ਦੀ ਟੀਮ ਮੌਕੇ ਤੇ ਪਹੁੰਚੀ, ਗਰਾਊਂਡ ਜ਼ੀਰੋ ਤੇ ਪਹੁੰਚੀ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਉਸ ਦੇ ਬਾਅਦ ਹਾਲਾਤ ਬਣੇ ਹੋਏ ਨੇ। ਹਾਲਾਂਕਿ ਬਹੁਤ ਬਚਾਅ ਦੀ ਗੱਲ ਹੈ ਕਿ ਇਸ ਦੌਰਾਨ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈ। ਕਾਂਗੜਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਮਕਾਨ ਢਹਿ ਢੇਰੀ ਹੋਣ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ ਤੇ ਉਸ ਤੋਂ ਬਾਅਦ ਤਾਜ਼ੀਆਂ ਤਸਵੀਰਾਂ, ਅੱਜ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ ਕਿ ਉਸ ਦੇ ਬਾਅਦ ਕਿਸ ਤਰੀਕੇ ਦੇ ਉੱਥੇ ਹਾਲਾਤ ਨੇ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ, ਜਿਸ ਦੇ ਚੱਲਦਿਆਂ ਦਰਿਆ, ਡੈਮਾਂ, ਇਸ ਤੋਂ ਇਲਾਵਾ ਨਦੀਆਂ ਨਾਲੇ ਲਗਾਤਾਰ ਉਫਾਨ ਤੇ ਨੇ ਤੇ ਇਸ ਤਰੀਕੇ ਦੀਆਂ ਤਸਵੀਰਾਂ ਵੀ ਵੱਖ-ਵੱਖ ਜਗ੍ਹਾਵਾਂ ਤੋਂ ਜੋ ਕਿ ਸਾਹਮਣੇ ਆ ਰਹੀਆਂ ਨੇ।
ਵੀਡੀਓ ਵਾਇਰਲ ਹੋ ਰਹੀ ਹੈ। ਸੋ ਦੱਸ ਦਿੰਦੇ ਹਾਂ ਕਿ ਅਸੀਂ ਜਿਸ ਜਗ੍ਹਾ ਮੌਜੂਦ ਹਾਂ, ਇਹ ਇਲਾਕਾ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਕਾਂਗੜਾ ਦਾ ਵਿਧਾਨ ਸਭਾ ਖੇਤਰ ਇੰਦੋਰਾ ਦਾ ਪਿੰਡ ਮੰਡ ਭੋਗਰਵਾਂ ਹੈ। ਦੱਸ ਦਿੰਦੇ, ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ। ਤੁਸੀਂ ਮੇਰੇ ਪਿੱਛੇ ਕੋਠੀ ਦੇਖ ਸਕਦੇ ਹੋ ਕਿ ਜੋ ਬਿਆਸ ਦਰਿਆ ਦੇ ਵਿੱਚ ਸਮਾਂਦੀ ਜਾ ਰਹੀ ਹੈ। ਦੱਸ ਦਿੰਦੇ ਕਿ ਬੀਤੇ ਦਿਨ ਇੱਕ ਕੋਠੀ ਪੂਰੀ ਢਾਹ ਢੇਰੀ ਹੋ ਗਈ ਹੈ। ਮਕਾਨ ਮਾਲਿਕ ਵੱਲੋਂ ਕਰੋੜਾਂ ਰੁਪਏ ਖਰਚ ਕੇ ਆਪਣਾ ਇੱਕ ਆਸ਼ੀਆਨਾ ਬਣਾਇਆ ਸੀਗਾ, ਤਾਂ ਉਹ ਪੂਰਾ ਹੁਣ ਇਸ ਵਕਤ ਬਿਆਸ ਦਰਿਆ ਦੇ ਭੇਂਟ ਚੜਦਾ ਹੋਇਆ ਦਿਖਾਈ ਦੇ ਰਿਹਾ। ਸੋ ਉਸ ਦੇ ਨਾਲ ਹੀ ਇਹ ਵੀ ਦੱਸ ਦਿੰਦੇ ਹਾਂ ਕਿ ਤੁਸੀਂ ਜੋ ਬਿਆਸ ਦਰਿਆ ਦੇਖ ਰਹੇ ਹੋ, ਦਰਅਸਲ ਇਹ ਜਗ੍ਹਾ ਪੂਰੀ ਖੇਤ ਹੁੰਦੇ ਸੀ, ਹਰੇ ਭਰੇ ਖੇਤ ਸੀਗੇ, ਇਹ ਦਰਿਆ ਨਹੀਂ ਸੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਪਾਣੀ ਨੇ ਆਪਣਾ ਰੁੱਖ ਮੋੜ ਲਿਆ ਔਰ ਲੋਕਾਂ ਦੇ ਕਈ ਹਜ਼ਾਰਾਂ ਏਕੜ ਜਿਹੜੇ ਆ ਉਹ ਫਸਲਾਂ ਨੂੰ ਤਬਾਹ ਕਰਦਾ ਹੋਇਆ ਇੱਕ ਘਰ ਨੂੰ ਵੀ ਢਾਹ ਢੇਰੀ ਕਰ ਦਿੱਤਾ ਗਿਆ। ਸਾਡੇ ਨਾਲ ਇਸ ਘਰ ਦੇ ਜੋ ਮਾਲਿਕ ਹੈ ਰਜਿੰਦਰ ਸਿੰਘ ਜੀ, ਉਹ ਮੌਜੂਦ ਨੇ। ਸਰ, कितनी ज़मीन है आपकी यहाँ पर
मेरी यहाँ पर 13 एकड़ ज़मीन थी।
और इस वक्त कितनी बची हुई है?
इस टाइम को 2 एकड़ बची है, बाकी सब बह गई।
राजेंद्र सिंह जी, एक घर आपने करोड़ों रुपए लगा के बनाया होगा, बड़ी मेहनत से सुपने सजाए होंगे, कब बनवाया था और कब ऐसा पता लगा कि ऐसा हो गया?
2006 में बनाया ये और मेरे को 5 दिन पहले ही पता लगा कि पानी आ गया है, तो मैं गुड़गांव से यहाँ आया हूँ।
अच्छा, आप गुड़गांव में रहते हो?
गुड़गांव में रहता हूँ।
परिवार में कौन कौन है आपके?
यहाँ परिवार में मैं और मेरी मिसिज हैं, बाकी तो सब अपना, मेरा बड़ा बेटा जो है कनेडा में है, छोटा ऑस्ट्रेलिया में है।
जैसे आप बता रहे थे कि आपकी फैमिली जो विदेश से लौटेगी वो पहली बार इस घर में रहने के लिए आना था।
हाँ, फर्स्ट टाइम उन्होंने आना था। बच्चों ने, मेरे पोती ही थे, एक बड़ी 11 साल की है, छोटी 5-6 साल की है। उन्होंने फर्स्ट टाइम आना था यहाँ पर, तो बड़ा चाव था उनको देखने का और सब ये मिट्टी में मिल गया। तो मेरे को बस यही फीलिंग हो रही है ज़्यादा कि उनको बड़ा शौक था इसका, फार्म हाउस का मेरे, तो अभी वो अब क्या उनको दिखाऊंगा यहाँ पर।
राजेंद्र सिंह जी, इस बात का बहुत दुख है। आप मुझे ये बताइए कि एक्चुअल में ये जो दरिया है यहाँ क्या था और आज क्या सिचुएशन बनी हुई है और कारण क्या है?
यहाँ पूरा यहाँ पर पूरा खेती बाड़ी होती थी और इसका मेन कारण ये है कि यहाँ पर माइनिंग जो है बहुत ज़्यादा हो रही है।
Illegal mining.
Illegal mining हो रही है, 20 से 25-25 फुट माइनिंग करते हैं ये।
ਮੈਂ ਆਪਣੇ ਕੈਮਰਾਮੈਨ ਕਹੂੰਗਾ ਕੋਈ ਤਸਵੀਰਾਂ ਜ਼ਰੂਰ ਦਿਖਾ ਦੇਣ ਕਿ ਇੱਕ ਵਾਰੀ ਜੋ ਦਰਿਆ ਦੇਖ ਰਹੇ ਹੋ ਤੁਸੀਂ, ਬਿਆਸ ਦਰਿਆ, ਇਹ ਐਕਚੁਅਲ ਵਿੱਚ ਸਾਰਾ ਹਰੇ ਭਰੇ ਖੇਤ ਸੀ, ਝੋਨੇ ਦੀ ਫਸਲ ਲੱਗੀ ਹੋਈ ਸੀਗੀ ਔਰ ਕਾਫੀ ਹੱਦ ਤੱਕ ਲੋਕਾਂ ਦੇ ਘਰ ਵੀ ਜਿਹੜੇ ਨੇ ਇਸ ਦਰਿਆ ਦੇ ਭੇਟ ਚੜ ਚੁੱਕੇ ਨੇ, ਕਿਉਂਕਿ ਦਰਿਆ ਨੇ ਆਪਣਾ ਰੁੱਖ ਮੋੜ ਲਿਆ। ਅੱਛਾ ਸਰ, ਕਿਤਨੀ ਮਤਲਬ ਕਹਾਂ ਕਹਾਂ हुई हुई है ਮਾਈਨਿੰਗ बता रहे हो?
माइनिंग तो एक ये अपना जो है ये सब जगह माइनिंग कर रहे हैं, दरिया का भी गहरा कर दिया उन्होंने। और अभी मेरे सामने रिसेंटली ये सामने जो है ये अभी इन्होंने रिसेंटली यहाँ माइनिंग की थी, कोई 20-25 फुट उन्होंने खुदा है। ये अपना महाजन जो क्रशर वाले हैं, इन्होंने यहाँ खुदाई की है और जो जमींदार था उसने खुदवाई करी थी, पैसे उसने खाए हैं और नुकसान हमारा हो रहा है। माइनिंग जमींदार जो बना माइनिंग पत्थर निकलवाते हैं और भरवाते हैं नहीं उसमें, वो खड्डा वो पड़ता है 20-20 फुट, वहाँ पर पानी वही इधर डाइवर्ट हो गया।
यानी कि ब्यास दरिया ने इस कारण अपना रुख मोड़ लिया है।
हाँ, अब इसलिए किस कारण अपना रुख बदला है उसने दरिया ने, नहीं तो यहाँ पानी लास्ट टाइम आया था बिल्कुल नुकसान नहीं हुआ, जबकि पानी मेरे अंदर तक चला गया था तब भी नुकसान नहीं हुआ। पर इस बार जो है सारा रुख ही इधर बदल दिया उसने पानी ने।
अभी जिस तरह दिखाई दे रहा है कि जो घर का कुछ हिस्सा बचा हुआ है, क्या लगता है कि ये बच पाएगा?
मुश्किल ही बच पाएगा ये, जिस हिसाब से दरिया चला हुआ है तो मुश्किल बच पाएगा ये।
इस तरफ और लोगों के भी बता रहे हैं घर गिरे हैं, काफ़ी नुकसान हुआ है।
हाँ, काफ़ी नुकसान हुआ है। यहाँ अपना मोटरें लगी हुई थी, वो सामने पीछे बैक साइड में है घर, वो भी गिर गया।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜ਼ਰੂਰ ਦਿਖਾ ਦੇਣ ਸਾਹਮਣੇ ਕਿ ਨਜ਼ਦੀਕ ਤੋਂ ਜ਼ੂਮ ਕਰਕੇ ਦਿਖਾ ਦੇਣ ਕਿ ਤੁਸੀਂ ਦੇਖ ਸਕਦੇ ਹੋ।
और सामने भी घर, यहाँ भी 5 कमरों का मकान बना हुआ था, वो भी गिर गया।
अच्छा, 5 कमरों का और भी मकान था।
हाँ, मकान था यहाँ पर, वो भी गिर गया। यहाँ पर यहाँ मोटरें थी इसी जमींदारों की, वो भी बह गई सारी।
राजेंद्र जी, हिमाचल सरकार वालों क्या कुछ सहयोग किया जा रहा है जो लोग इस तरह?
ना कोई सहयोग नहीं करा, ना कोई आया यहाँ पर। से डीसी वगैरह आते हैं वैसे पूछ के हाँ जी क्या हो रहा है क्या हो रहा है, उनको कोई उन्होंने हेल्प नहीं की, कुछ नहीं किया।
रंजीत सिंह जी, हम 2 दिन पहले भी आपके घर यहाँ पहुंचे थे, हम तब देखे थे कि पानी का लेवल बहुत दूर था, दूर था ना, और यहाँ 2 डॉग भी बांधे हुए थे, क्या वो उनको रेस्क्यू कर लिया करेंगे?
हाँ ठीक है, बहुत दूर था पानी। और हाँ, डॉग उन्होंने रेस्क्यू कर लिया जी, डॉग को रेस्क्यू कर लिया।
सुरक्षित है बिल्कुल वो अब।
हाँ, सुरक्षित है वहाँ पर। बाकी अगर हफ्ता पहले अगर वो प्रशासन हेल्प करता तो शायद यहाँ क्रेट बन गया अपना, जो मेरा ये बस कोठी बच सकती थी।
अब आप क्या सरकार से क्या गुहार लगाते हो?
नहीं, गुहार तो क्या लगानी, हमारे को जो है इसका वो मिलना चाहिए, नहीं जो नुकसान हुआ मैं 2.5-3 करोड़ का गवर्नमेंट को देना चाहिए। अब गवर्नमेंट का यानी काम मैं नहीं क्लेम करूँगा इनके ऊपर, क्रशर वालों के ऊपर।
ਸੋ ਇਹ ਸਨ ਰਜਿੰਦਰ ਸਿੰਘ ਜੀ ਜਿਨ੍ਹਾਂ ਦਾ ਇਹ ਮਕਾਨ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਹਰੇ ਭਰੇ ਖੇਤ, ਕਈ ਏਕੜ ਜ਼ਮੀਨ ਉਹਨਾਂ ਦੀ ਇਸ ਵਕਤ ਦਰਿਆ ਦੇ ਵਿੱਚ ਸਮਾ ਚੁੱਕੀ ਹੈ। ਦੱਸਦੇ ਨੇ ਕਿ ਕਰੋੜਾਂ ਰੁਪਏ ਲਗਾ ਕੇ ਉਹਨਾਂ ਨੇ ਆਸ਼ੀਆਨਾ ਤਿਆਰ ਕੀਤਾ ਸੀਗਾ, ਪਰ ਜਿਸ ਤਰ੍ਹਾਂ ਦਰਿਆ ਦੀ ਭੇਂਟ ਉਹਨਾਂ ਦਾ ਘਰ ਚੜ੍ਹ ਚੁੱਕਿਆ।
पेड़ आम का पेड़।
ਉੱਥੇ ਉਹਨਾਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਹੋਈ ਇਲੀਗਲ ਮਾਈਨਿੰਗ ਵੀ ਇਸ ਲਈ ਬਹੁਤ ਤੌਰ ਤੇ ਜ਼ਿੰਮੇਵਾਰ ਹੈ, ਕਿਉਂਕਿ ਦਰਿਆ ਦਾ ਰੁੱਖ ਇਸ ਕਾਰਨ ਮੁੜਿਆ ਕਿਉਂਕਿ ਇਲਾਕੇ ਦੇ ਵਿੱਚ ਕਈ ਜਗ੍ਹਾ ਇਲੀਗਲ ਮਾਈਨਿੰਗ ਹੋਈ। ਸੋ ਉਹਨਾਂ ਦਾ ਕਹਿਣਾ ਹੈ ਕਿ ਹਿਮਾਚਲ ਸਰਕਾਰ ਵੱਲੋਂ ਕੋਈ ਖਾਸ ਪ੍ਰਬੰਧ ਇਹਨਾਂ ਵਾਸਤੇ ਨਹੀਂ ਕੀਤੇ ਗਏ, ਪਰ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਕਿ ਜਿਨ੍ਹਾਂ ਲੋਕਾਂ ਦਾ ਨੁਕਸਾਨ ਇਸ ਹੜ੍ਹ ਕਾਰਨ ਹੋਇਆ ਉਹਨਾਂ ਨੂੰ ਜ਼ਰੂਰ ਉਚਿਤ ਮੁਆਵਜ਼ਾ ਜੋ ਬਣਦਾ ਹੈ ਉਹ ਦੇਣਾ ਚਾਹੀਦਾ।